ਹੈਲੋ ਦੋਸਤੋ, ਮੈਂ ਵਿੱਕੀ ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel VICKY CLASS24 ਵਿੱਚ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸੰਵਿਧਾਨ ਦੀ ਆਤਮਾ ਯਾਨੀ ਕਿ preamble, ਯਾਨੀ ਕਿ ਪ੍ਰਸਤਾਵਨਾ ਬਾਰੇ। ਦੋਸਤੋ, ਇਹ ਜੋ ਅੱਜ ਦੀ ਕਲਾਸ ਹੈ, ਇਹ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਕਿਉਂਕਿ ਇਹਦੇ ਵਿੱਚੋਂ ਇੱਕ ਜਾਂ ਦੋ ਕੁਐਸਚਨ ਐਗਜ਼ਾਮ 'ਚ ਜ਼ਰੂਰ ਬਣਦੇ ਨੇ। ਤਾਂ ਦੋਸਤੋ, ਵੀਡੀਓ ਨੂੰ ਪੂਰੀ ਵੇਖਿਓ ਤੇ ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦੇਣਾ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਤਾਂ ਦੋਸਤੋ, 195 ਦੇਸ਼ਾਂ ਵਿੱਚੋਂ 5-7 ਦੇਸ਼ਾਂ ਨੂੰ ਛੱਡ ਕੇ 190 ਦੇਸ਼ ਦੇ ਕਰੀਬ ਦੇਸ਼ ਨੇ, ਉਹਨਾਂ ਦਾ ਸੰਵਿਧਾਨ ਹੈਗੇ ਹੈ ਅਤੇ 70% ਦੇਸ਼ਾਂ ਦਾ ਸੰਵਿਧਾਨ ਪ੍ਰਸਤਾਵਨਾ ਨਾਲ ਹੀ ਸ਼ੁਰੂ ਹੁੰਦਾ ਹੈ। ਉਸ ਤੋਂ ਬਾਅਦ ਗੱਲ ਹੈ, ਅਮਰੀਕਾ ਦੁਨੀਆ ਦਾ ਪਹਿਲਾ ਦੇਸ਼ ਹੈ ਜਿਸ ਦਾ ਲਿਖਤੀ ਸੰਵਿਧਾਨ ਪ੍ਰਸਤਾਵਨਾ ਨਾਲ ਸ਼ੁਰੂ ਹੁੰਦਾ ਹੈ। ਇਹ ਬਹੁਤ ਜ਼ਿਆਦਾ ਇੰਪੋਰਟੈਂਟ ਗੱਲ ਹੈ ਕਿ ਅਮਰੀਕਾ ਦੁਨੀਆ ਦਾ ਪਹਿਲਾ ਦੇਸ਼ ਹੈ ਜਿਸ ਦਾ ਲਿਖਤੀ ਸੰਵਿਧਾਨ ਪ੍ਰਸਤਾਵਨਾ ਨਾਲ ਸ਼ੁਰੂ ਹੁੰਦਾ ਹੈ। ਤਾਂ ਦੋਸਤੋ, ਜਿਹੜੀ ਭਾਰਤ ਨੇ ਪ੍ਰਸਤਾਵਨਾ ਹੈ, ਇਹ ਅਮਰੀਕਾ ਦੇਸ਼ ਤੋਂ ਲਈ ਹੈ। ਜਿਹੜੀ ਭਾਰਤੀ ਸੰਵਿਧਾਨ ਦੀ ਆਪਣੀ ਪ੍ਰਸਤਾਵਨਾ ਹੈ, ਸ਼ੁਰੂ ਹੁੰਦਾ ਹੈ ਸੰਵਿਧਾਨ, ਤਾਂ ਇਹ ਹੈ ਜੋ ਇਹ ਅਮਰੀਕਾ ਤੋਂ ਲਿਆ ਗਿਆ ਹੈ। ਜਵਾਹਰ ਲਾਲ ਨਹਿਰੂ ਦੁਆਰਾ 13 ਦਸੰਬਰ 1946 ਨੂੰ ਸੰਵਿਧਾਨ ਸਭਾ ਵਿੱਚ ਪ੍ਰਸਤਾਵਨਾ ਨੂੰ ਰੱਖਿਆ ਗਿਆ। ਕਦੋਂ ਰੱਖਿਆ ਗਿਆ ਜੀ? 13 ਦਸੰਬਰ 1946 ਨੂੰ ਸੰਵਿਧਾਨ ਸਭਾ ਵਿੱਚ ਪ੍ਰਸਤਾਵਨਾ ਨੂੰ ਰੱਖਿਆ ਗਿਆ ਜਵਾਹਰ ਲਾਲ ਨਹਿਰੂ ਦੁਆਰਾ, ਤੇ 22 ਜਨਵਰੀ 1947 ਨੂੰ ਪ੍ਰਸਤਾਵਨਾ ਨੂੰ ਸਵੀਕਾਰ ਕਰ ਲਿਆ ਗਿਆ। ਯਾਨੀ ਕਿ 13 ਦਸੰਬਰ ਨੂੰ ਰੱਖਿਆ ਗਿਆ ਤੇ 22 ਜਨਵਰੀ 1947 ਨੂੰ ਜਿਹੜੀ ਸੰਵਿਧਾਨ ਸਭਾ ਸੀ, ਉਹਨਾਂ ਨੇ ਇਹਨੂੰ ਸਵੀਕਾਰ ਕਰ ਲਿਆ। ਤੇ ਅੱਗੇ ਗੱਲ ਕਰਦੇ ਹਾਂ, 26 ਨਵੰਬਰ 1949 ਵਿੱਚ ਸੰਵਿਧਾਨ ਸਭਾ ਦੁਆਰਾ ਪ੍ਰਸਤਾਵਨਾ ਨੂੰ ਅਪਣਾਇਆ ਗਿਆ। ਠੀਕ ਹੈ ਜੀ, 26 ਨਵੰਬਰ ਨੂੰ ਸੰਵਿਧਾਨ ਸਭਾ ਦੁਆਰਾ ਪ੍ਰਸਤਾਵਨਾ ਨੂੰ ਅਪਣਾ ਲਿਆ ਗਿਆ ਤੇ 26 ਜਨਵਰੀ 1950 ਨੂੰ ਪ੍ਰਸਤਾਵਨਾ ਨੂੰ ਲਾਗੂ ਕੀਤਾ ਗਿਆ। ਜਦੋਂ ਭਾਰਤੀ ਸੰਵਿਧਾਨ ਜਦੋਂ ਲਾਗੂ ਹੋਇਆ, ਤਾਂ ਪ੍ਰਸਤਾਵਨਾ ਨੂੰ ਵੀ ਉਹਦੇ ਨਾਲ ਹੀ ਲਾਗੂ ਕੀਤਾ ਗਿਆ। ਪ੍ਰਸਤਾਵਨਾ ਨੂੰ ਸੰਵਿਧਾਨ ਦੀ ਆਤਮਾ ਵੀ ਕਿਹਾ ਜਾਂਦਾ ਹੈ। ਇਹ ਕੁਐਸਚਨ ਬਹੁਤ ਜ਼ਿਆਦਾ ਰਿਪੀਟ ਹੋਇਆ ਐਗਜ਼ਾਮ ਵਿੱਚ ਕਿ ਸੰਵਿਧਾਨ ਦੀ ਆਤਮਾ ਕਿਸ ਨੂੰ ਕਿਹਾ ਜਾਂਦਾ ਹੈ, ਤਾਂ ਉਹ ਕਿਹਾ ਜਾਂਦਾ ਹੈ ਪ੍ਰਸਤਾਵਨਾ ਨੂੰ। ਤੇ ਪ੍ਰਸਤਾਵਨਾ ਭਾਰਤ ਨੂੰ ਇੱਕ ਪ੍ਰਭੂਸੱਤਾ ਸੰਪੰਨ, ਸਮਾਜਵਾਦੀ, ਧਰਮ ਨਿਰਪੱਖ, ਲੋਕਤੰਤਰੀ ਗਣਰਾਜ ਹੋਣ ਦਾ ਐਲਾਨ ਕਰਦੀ ਹੈ। ਇਹ ਪ੍ਰਸਤਾਵਨਾ ਦਾ ਉਦੇਸ਼ ਹੈ। ਤੇ ਬਹੁਤ ਹੀ ਇੰਪੋਰਟੈਂਟ ਗੱਲ ਹੈ ਜੋ ਕਿ ਪ੍ਰਸਤਾਵਨਾ ਸੰਵਿਧਾਨ ਦਾ ਹਿੱਸਾ ਹੈ ਜਾਂ ਨਹੀਂ, ਇਹ ਸੁਪਰੀਮ ਕੋਰਟ ਨੇ ਤਿੰਨ ਕੇਸਾਂ ਦੇ ਫੈਸਲੇ ਤੋਂ ਪਤਾ ਲੱਗਦਾ ਹੈ। ਪਹਿਲਾ ਕੇਸ ਕਿਹੜਾ ਜੀ? 1960 ਵਿੱਚ ਬੇਰੂਬਰੀ ਕੇਸ ਸੰਵਿਧਾਨ ਦਾ ਹਿੱਸਾ ਮੰਨਿਆ ਨਹੀਂ ਗਿਆ, ਯਾਨੀ ਕਿ ਪ੍ਰਸਤਾਵਨਾ ਨੂੰ ਸੰਵਿਧਾਨ ਦਾ ਹਿੱਸਾ ਨਹੀਂ ਮੰਨਿਆ 1960 ਵਿੱਚ। ਤੇ 1973 ਕੇਸ਼ਵਾਨੰਦ ਭਾਰਤੀ ਵਰਸਸ ਕੇਰਲਾ ਸਰਕਾਰ ਕੇਸ ਸੰਵਿਧਾਨ ਦਾ ਹਿੱਸਾ ਮੰਨ ਲਿਆ ਗਿਆ। ਤੇ ਇੱਕ ਹੋਰ ਕੇਸ ਸੀਗਾ 1995 ਵਿੱਚ LIC of India case, ਪ੍ਰਸਤਾਵਨਾ ਸੰਵਿਧਾਨ ਦਾ ਅਨਿੱਖੜਵਾਂ ਅੰਗ ਹੈ, ਇਸ ਵਿੱਚ ਕਿਹਾ ਗਿਆ ਸੀ। ਇਹ ਤਿੰਨੇ ਕੇਸ ਤੁਸੀਂ ਯਾਦ ਰੱਖਣੇ ਨੇ। ਤੇ ਪ੍ਰਸਤਾਵਨਾ ਵਿੱਚ ਹੁਣ ਤੱਕ ਕਿੰਨੀ ਵਾਰ ਸੋਧ ਹੋ ਚੁੱਕੀ ਹੈ, ਇਹ ਵੀ ਕੁਐਸਚਨ ਬਣਦਾ ਹੈ। ਤਾਂ ਇੱਕ ਵਾਰ ਹੀ ਸੋਧ ਹੋਈ ਸੀ ਪ੍ਰਸਤਾਵਨਾ ਵਿੱਚ, ਉਹ ਹੋਈ ਸੀ 42ਵੀਂ ਸੋਧ 18 ਦਸੰਬਰ 1976 ਵਿੱਚ। ਇਸ ਦਾ ਸਰਦਾਰ ਸਵਰਨ ਸਿੰਘ ਕਮੇਟੀ ਨੇ ਪ੍ਰਸਤਾਵਨਾ ਵਿੱਚ ਸੋਧ ਕੀਤੀ ਅਤੇ ਤਿੰਨ ਸ਼ਬਦ ਜੋੜੇ ਗਏ। ਕਿਹੜੇ ਕਿਹੜੇ ਸੀਗੇ? ਸਮਾਜਵਾਦੀ, ਧਰਮ ਨਿਰਪੱਖ ਤੇ ਅਖੰਡਤਾ। ਤੁਸੀਂ ਇੰਗਲਿਸ਼ ਵੀ ਪੜ੍ਹ ਸਕਦੇ ਹੋ, ਸੋਸ਼ਲਿਸਟ, ਸੈਕੂਲਰ ਐਂਡ ਇੰਟੀਗ੍ਰਿਟੀ। ਇਹ ਤਿੰਨ ਸ਼ਬਦ ਨੇ ਜੋ ਜੋੜੇ ਗਏ ਸੀ 42ਵੀਂ ਸੋਧ ਦੇ ਨਾਲ, ਠੀਕ ਹੈ। 42ਵੀਂ ਸੋਧ ਦੇ ਅਨੁਸਾਰ ਇਹ ਤਿੰਨ ਸ਼ਬਦ ਨੇ ਜੋ ਪ੍ਰਸਤਾਵਨਾ ਵਿੱਚ ਜੋੜੇ ਗਏ ਸੀਗੇ। ਤੇ ਸੰਵਿਧਾਨ ਵਿੱਚ ਹੁਣ ਤੱਕ ਸਿਰਫ ਇੱਕ ਵਾਰ ਹੀ ਸੋਧ ਹੋਈ ਹੈ, ਉਹ ਵੀ 42ਵੀਂ ਸੋਧ, ਠੀਕ ਹੈ ਜੀ। ਡੇਟ ਯਾਦ ਰੱਖਣੀ ਹੈ, ਸੋਧ ਯਾਦ ਰੱਖਣੀ ਹੈ ਤੇ ਸੰਨ ਵੀ ਯਾਦ ਰੱਖਣਾ ਹੈ, ਠੀਕ ਹੈ ਜੀ। ਅੱਗੇ ਚੱਲਦੇ ਹਾਂ। ਤੇ ਬਹੁਤ ਹੀ ਜ਼ਰੂਰੀ ਗੱਲ ਹੈ ਇੱਕ ਹੋਰ ਕਿ ਭਾਰਤ ਦੀ ਪ੍ਰਸਤਾਵਨਾ ਵਿੱਚ ਸੁਤੰਤਰਤਾ, ਸਮਾਨਤਾ ਅਤੇ ਭਾਈਚਾਰੇ ਦੀ ਧਾਰਨਾ ਨੂੰ ਫਰਾਂਸੀਸੀ ਕ੍ਰਾਂਤੀ, ਫਰੈਂਚ ਮੋਟੋ ਤੋਂ ਅਪਣਾਇਆ ਗਿਆ, ਯਾਨੀ ਕਿ ਫਰਾਂਸ ਤੋਂ ਆਪਾਂ ਨੇ ਇਹ ਗੱਲ ਅਪਣਾਈ ਗਈ ਹੈ। ਇੱਕ ਭਾਈਚਾਰੇ ਦੀ ਜੋ ਵੀ ਪ੍ਰਸਤਾਵਨਾ ਵਿੱਚ ਗੱਲ ਕਹੀ ਗਈ ਹੈ, ਇਹ ਆਪਾਂ ਨੇ ਫਰਾਂਸ ਤੋਂ ਲਈ ਗਈ ਹੈ, ਠੀਕ ਹੈ ਜੀ। ਤਾਂ ਦੋਸਤੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ। ਵੀਡੀਓ ਕਿਵੇਂ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਉਣ ਵਾਲੀ ਵੀਡੀਓ ਵਿੱਚ ਆਪਾਂ ਹੋਰ ਇੰਪਰੂਵ ਕਰਕੇ ਸੰਵਿਧਾਨ ਦੇ ਹੋਰ ਵੀ ਟੌਪਿਕ ਲੈ ਕੇ ਆਵਾਂਗੇ। ਤੇ I hope ਕਿ ਬਹੁਤ ਜਲਦੀ ਤੁਹਾਨੂੰ ਸੰਵਿਧਾਨ ਦੀ ਕੰਪਲੀਟ ਮੈਰਾਥਨ ਦੇਖਣ ਨੂੰ ਮਿਲੂਗੀ ਮੇਰੇ ਚੈਨਲ ਤੇ, ਠੀਕ ਹੈ ਦੋਸਤੋ। ਤਾਂ ਮਿਲਦੇ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।